ਤੇ ਤੁਸੀਂ ਕਦੇ ਸੁਣਿਆ ਕਿ ਕੋਈ ਕਮਾਦ ਪੂਜਣ ਯੋਗ ਵੀ ਹੋ ਸਕਦਾ? ਬਜ਼ੁਰਗ ਕਹਿੰਦੇ ਆਹ ਜਿਹੜਾ ਨਾ ਚਣ ਕਮਾਦ ਆ, ਇਸ ਕਮਾਦ ਨੂੰ ਸਾਡੇ ਵੱਡੇ ਵਡੇਰੇ ਏਡਾ ਪਵਿੱਤਰ ਮੰਨਦੇ ਸੀ, ਏਡਾ ਵਧੀਆ। ਉਹ ਕਹਿੰਦੇ ਸੀਗੇ ਇਹ ਪੂਜਣ ਯੋਗ ਚੀਜ਼ ਆ, ਇਹਦੇ ਗੁਣ ਇੰਨੇ ਆ ਜੀ, ਇਨਸਾਨਾਂ ਲਈ ਵੀ, ਪਸ਼ੂਆਂ ਲਈ ਵੀ। ਗਿਆਨੀ ਜੀ, ਦੱਸੋ ਮਾੜਾ ਮੁੰਡੇ।
ਹਾਂਜੀ। ਇਹ ਤਾਂ ਜੀ ਪ- ਪਹਿਲੇ ਜ਼ਮਾਨੇ ਜਦੋਂ ਖੂਹ ਦੀਆਂ ਮਿੱਟੀ ਦੀਆਂ ਨਾ ਟਿੰਡਾਂ ਹੁੰਦੀਆਂ ਸੀ ਕੱਚੀਆਂ, ਉਹ ਬੰਨਣ ਦਾ ਕੰਮ ਵੀ ਇਹ ਕਰਦਾ ਸੀ। ਇਹਦੀ ਟੋਕ ਨਾਲ ਬੰਨ੍ਹਦੇ ਹੁੰਦੇ ਸੀ ਟਿੰਡਾਂ ਖੂਹ ਦੀਆਂ ਵੀ ਜੀ।
ਬਿਲਕੁਲ।
ਤੇ ਇਹ ਤਾਂ ਇੰਨੀ ਗੁਣਕਾਰੀ ਜੜੀ ਬੂਟੀ ਹੈ, ਤੁਸੀਂ ਗੱਲ ਹੀ ਛੱਡ ਦਿਓ। ਪਰ ਆਪਾਂ ਇਹਨਾਂ ਤੋਂ ਟੁੱਟ ਗਏ, ਜਿੱਦਾਂ ਅਸੀਂ ਲਾਲਚ 'ਚ ਪੈ ਗਏ, ਵਧੀਆ ਚੀਜ਼ਾਂ ਹੋ ਜਾਣਗੀਆਂ ਨਾ, ਹੋਰ ਹੋ ਜਾਣ, ਸਾਨੂੰ ਸੌਖੀਆਂ ਹੋ ਜਾਣ ਛਿੱਲਣੀਆਂ। ਪਰ ਇਹ ਜਿਹੜੇ ਆ ਨਾ, ਜੇ ਦੋ ਜਾਂ ਚਾਰ ਦਿਨ ਬੰਦਾ ਰਸ ਪੀ ਲੈਂਦਾ, ਜੇ ਸੌ ਸੌ ਗ੍ਰਾਮ ਵੀ ਇਹਦੇ ਰਸ ਜਾਂ ਚੂਪ ਲੈਂਦੇ ਆਪਾਂ, ਤੁਹਾਡੇ ਸਰੀਰ ਨੇ ਦੱਸ ਦੇਣਾ ਵੀ ਕੀ ਚੀਜ਼ ਆ ਜੀ। ਇੱਕ ਤਾਂ ਅਸੀਂ ਦੱਸ ਰਹੇ ਤੁਹਾਨੂੰ, ਇੱਕ ਤੁਹਾਡੇ ਸਰੀਰ ਨੇ ਦੱਸ ਦੇਣਾ ਜੀ। ਇਹਦਾ ਗੁੜ ਜਿਹੜਾ ਤੀਜੇ ਹਿੱਸੇ ਦਾ ਗੁੜ ਬਣਦਾ ਜੀ। ਜੇ ਤਿੰਨ ਪੀਪੇ ਰਸ ਦੇ ਨਿਕਲ ਆਏ ਆ, ਇੱਕ ਪੀਪਾ ਗੁੜ ਦਾ ਇਹ ਚੋਂ। ਹਾਂਜੀ, ਸਭ ਤੋਂ ਜ਼ਿਆਦਾ ਗੁੜ ਇਹ 'ਚ ਆ ਜੀ। ਤੇ ਇੱਕ ਤਾਂ ਤਾਕਤਵਰ ਗੁੜ ਜਿਹੜਾ ਕੁਦਰਤੀ ਜੜੀ ਬੂਟੀ ਦਾ ਜੀ, ਉਹ ਚੀਜ਼ ਆ ਜੀ। ਇਹ ਜਿੱਦਾਂ ਆਪਣੇ ਮੂਲ ਅਨਾਜ ਆ ਜੀ, ਜਿੱਦਾਂ ਕੋਦਰਾ ਹੋ ਗਿਆ, ਕੁਟਕੀ ਹੋ ਗਿਆ ਜੀ, ਹਰੀ ਕੰਗਣੀ, ਇੱਕ ਇੱਕ ਕੱਲੀ ਕੰਗਣੀ, ਰਾਗੀ,
ਇਹ ਸਵਾਨ ਉਹ ਵਾਲਾ ਗੰਨਾ, ਇੱਧਰ ਵਾਲਾ, ਇੱਧਰ ਵਾਲਾ, ਹਰਾ ਹਰਾ ਹਰਾ।
ਰਾਗੀ ਜੀ।
ਹਾਂਜੀ,
ਇਹ ਆਪਣੇ ਮੂਲ ਅਨਾਜ ਸੀਗੇ ਜੀ, ਖਾਣ ਦੀ ਵਰਤੋਂ ਕੀਤੀ ਜਾਂਦੀ ਸੀਗੀ।
ਅੱਜ ਅੱਜ ਵੀ ਨਹੀਂ ਨਹੀਂ ਅੱਜ ਵੀ ਇਹਨੂੰ ਲੋਕ ਨਾ ਮਿਲਟ ਦੇ ਤੌਰ ਤੇ ਖਾਂਦੇ ਆ।
ਆਪਾਂ ਇਹਨਾਂ ਦਾ ਵੀ ਟੁੱਟ ਕੇ ਬੀਜਣੋਂ ਹਟ ਗਏ ਜੀ।
ਇਹ ਉਹ ਸਵਾਂਗ ਆ।
ਖਾਂਦੇ ਆ ਜੀ।
ਅੱਛਾ, ਇੱਕ ਆ ਸਰਦਾਰ ਸਾਹਿਬ ਦੇ ਕੋਲ ਗੰਨਾ ਫੜਿਆ, ਦੇਖਿਓ। ਆ ਲਓ, ਲਓ ਜਾਣਕਾਰੀ ਜੀ। ਗਿਆਨੀ ਜੀ, ਦੱਸੋ।
ਇਹ ਗੰਨਾ ਜੀ ਸਿਰਫ ਇਹ ਚ ਮਿੱਠਾ ਨੀਗਾ ਗੰਨਾ, ਇਹ ਸਿਰਫ ਇਹ ਜਿੱਦਾਂ ਪੀਲੀਏ ਦਾ ਇਲਾਜ ਕਰਦਾ ਜੀ, ਪੀਲੀਏ ਦੀ ਦਵਾਈ ਆ ਇਹ। ਜਿਹਨੂੰ ਪੀਲੀਆ ਹੋ ਜਾਂਦਾ ਇਹ ਚੂਪੇ ਗੰਨਾ ਜੀ ਤੇ ਠੀਕ ਹੋ ਜਾਂਦਾ ਜੀ। ਪੀਲੀਆ ਕੱਢਣ ਵਾਲੀ ਦਵਾਈ ਆ ਇਹ ਜੀ।
ਤੁਹਾਨੂੰ ਦੱਸੀਏ, ਮਾਝੇ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਮੈਨੂੰ ਜਾਣਕਾਰੀ ਦਿੱਤੀ ਸੀ ਕਿਸੇ ਨੇ, ਉਹ ਕਹਿੰਦੇ ਵੀ ਉਧਰ ਇਹਨੂੰ ਪ੍ਰਸ਼ਾਦ ਵਜੋਂ ਪਿਆਉਂਦੇ ਨੇ ਇਸ ਗੰਨੇ ਦਾ ਰਸ।
ਹਾਂਜੀ, ਗੰਨੇ ਕੋਲ ਦੋਵੇਂ ਤੋਂ ਆ ਜੀ, ਗੱਡੀ ਲਾ ਦਿਓ।
ਉਹ ਜਿਹੜਾ ਤੁਸੀਂ ਦੇਖਿਆ, ਇਹ ਗੰਨਾ ਮਿਠਾਸ ਨਹੀਂ ਹੁੰਦੀ, ਇਹ ਖਟਾਸ ਮਾਰਦਾ।
ਆਹ ਇੱਧਰ ਲਾ ਦਿਓ, ਜਗ੍ਹਾ ਖਾਲੀ ਹੋਈ ਚਾਰ
ਇਹਦਾ ਰਸ ਜਿਹੜਾ ਫਿੱਕਾ ਹੁੰਦਾ ਬਹੁਤ, ਖਟਾਸ ਜੀ ਮਾਰਦਾ।
ਮਤਲਬ ਫਿੱਕਾ ਹੁੰਦਾ ਜੀ, ਇਹ ਬਿਲਕੁਲ ਫਿੱਕਾ ਹੁੰਦਾ ਜੀ।
ਤੇ ਆ ਤੁਸੀਂ ਪੋਨਾ ਦੇਖ ਲਿਆ ਲਾਲ, ਹਰਾ ਨਹੀਂ ਲਿਆਂਦਾ ਸੀ ਆਪਾਂ ਪੋਨਾ ਹਰਾ।
ਹਰਾ ਨਹੀਂ ਲਿਆਂਦਾ, ਸਮਾਨ ਹੀ ਪੈਕਿੰਗ ਦਾ ਟਾਈਮ ਲੱਗ ਗਿਆ ਜੀ।
ਅੱਛਾ, ਟਾਈਮ ਲੱਗ ਗਿਆ। ਸੋ ਬਾਕੀ ਆ ਘਰ ਦਾ ਲਸਣ ਆ, ਆ ਦੇਖ ਲਓ ਜੀ, ਕਿਸਾਨ ਵੀਰ ਲੈ ਆ। ਬੀਨ ਕੱਦੂ ਆ ਬਾਈ,
ਇੱਕ ਆਹ ਜੀ, ਅੱਜ ਕੱਲ੍ਹ ਦਾ
ਆ ਬੀਨ ਕੱਦੂ ਦੇਖ ਲਓ ਵੀਰੇ।
ਆਹ ਚਟਾਕ ਹੁੰਦੇ ਆ ਜੀ।
ਜਿਹੜੇ ਮੈਂ ਕਹਿੰਦਾ ਜਿਹੜੇ ਲੋਕ ਆ ਚੀਜ਼ਾਂ ਹੁਣ ਖਾ ਰਹੇ, ਵਰਤ ਰਹੇ, ਉਹ ਭਾਗਾਂ ਵਾਲੇ ਆ। ਆ ਬੀਨ ਕੱਦੂ ਆ। ਇੱਕ ਆ ਗਿਆ, ਨਹੀਂ ਦੱਸ ਦਿਓ।
ਆਹ ਜੀ ਬਾੜ ਕਰੇਲਾ ਜੀ, ਝਾੜ ਕਰੇਲਾ ਬੋਲਦੇ ਹੁੰਦੇ ਆ। ਜਿਹੜਾ ਬੰਦਾ ਸ਼ੂਗਰ ਆ, ਸ਼ੂਗਰ ਨੂੰ ਵੀ ਨੋਰਮਲ ਕਰ ਦਿੰਦਾ ਇਹ। ਬਹੁਤ ਹੀ ਗੁਣਕਾਰੀ ਆ ਜੀ, ਸਰੀਰ ਨੂੰ ਤਾਕਤਵਰ ਇਹ ਚੀਜ਼ ਆ ਜੀ, ਬਹੁਤ ਤਾਕਤ ਦਿੰਦਾ ਇਹ ਤੇ ਲੋੜ ਨਹੀਂ ਪੈਂਦੀ ਜੀ।
ਬਿਨਾਂ ਸ਼ੱਕ।
ਇਹ ਉਹ ਬੰਦੇ ਆ ਵੀਰੇ, ਗਿਆਨੀ ਦਲਵੀਰ ਸਿੰਘ ਮਹੇੜੂ ਹੁਣੀ, ਇਹ ਪਹਿਲੇ ਬੰਦੇ ਆ ਜਿਨ੍ਹਾਂ ਨੇ ਮੇਲਾ ਲਵਾਇਆ ਸੀਗਾ ਪਿੰਡ ਮਹੇੜੂ ਲਾਗੇ ਨਕੋਦਰ ਦੇ, ਜ਼ਿਲ੍ਹਾ ਜਲੰਧਰ ਆ। ਤੇ ਦੂਸਰੇ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਪੂਰਨ ਸਿੰਘ, ਉਹ ਪੂਰਨ ਸਿੰਘ ਜੀ ਇੰਗਲੈਂਡ ਤੋਂ ਆਉਣ ਵਾਲੀ ਆ, ਬਸ ਆ ਜਾਣਾ ਉਹਨਾਂ ਨੇ। ਤੇ ਉਹਨਾਂ ਨੇ ਦੋ ਮੇਲੇ ਲਵਾ ਚੁੱਕੇ ਆ ਉਹ ਆਹ ਹੀ ਚਣ ਵੰਡਣ ਦੇ ਲਈ, ਦੋ ਮੇਲੇ। ਸੋ ਟੋਟਲ ਤਿੰਨ ਮੇਲੇ ਲੱਗ ਚੁੱਕੇ। ਬਾਕੀ ਧੰਨਵਾਦ ਕਰਨਾ ਬਣਦਾ ਖੇਤੀਬਾੜੀ ਯੂਨੀਵਰਸਿਟੀ ਦਾ ਕਿ ਉਹ ਇਹੋ ਜਿਹੀਆਂ ਚੀਜ਼ਾਂ ਨੂੰ ਜਿਹੜੇ ਕਿਸਾਨਾਂ ਨੇ ਸਾਂਭਿਆ, ਉਹਨਾਂ ਕਿਸਾਨਾਂ ਨੂੰ ਹਰ ਵਾਰ ਬੁਲਾਉਂਦੀ ਆ, ਉਹਨਾਂ ਦੇ ਉਦਮ ਨੂੰ ਉਤਸ਼ਾਹਿਤ ਕਰਦੀ ਆ, ਉਹਨਾਂ ਨੂੰ ਦਿਖਾਲਦੀ ਆ ਲੋਕਾਂ ਨੂੰ ਵੀ ਦੇਖੋ ਕਿਸਾਨਾਂ ਨੇ ਕਿੰਨਾ ਕੁ ਸਾਂਭਿਆ ਹੋਇਆ। ਸੋ ਇਹ ਯੂਨੀਵਰਸਿਟੀ 'ਚ ਵੀ ਬਹੁਤ ਸਾਰਾ ਗੰਨਾ ਵੰਡਿਆ ਗਿਆ ਆ। ਇੱਕ ਆਹ ਦਿਖਾ ਦੇ।
ਇੱਕ ਉਹ ਜੀ ਬਾੜ ਕਰੇਲੇ ਦੀ ਗੱਲ ਚੱਲਦੀ ਸੀ ਨਾ ਵੀ ਬਾੜ ਕਰੇਲਾ ਆਪਣਾ, ਇੱਕ ਆਹ ਦੇਸੀ ਕਰੇਲਾ ਆਪਣਾ ਜੀ, ਦੋ ਤਰ੍ਹਾਂ ਦਾ ਜੀ।
ਹਾਂ
ਸਾਡੇ ਆਹ ਸੀਗੇ ਜੀ ਖੁਰਾਕਾਂ ਜੀ।
ਭਾਈ ਇਹ ਸਵਾਦ ਹੈ।
ਹਾਂਜੀ, ਇਹ ਮਿਲ ਜਾਂਦਾ ਆਮ ਦੁਕਾਨਾਂ ਤੋਂ ਜੀ।
ਦਲੀਆ ਦੇ ਖਾਣਾ ਚਾਹੀਦਾ ਬਣਾ ਕੇ।
ਜੀ,
ਅ- ਅਨਾਜ ਮੂਲ ਆਪਣੇ ਖਾਂਦੇ ਵੀ ਹੈ।
ਦਲੀਆ ਦੇ ਖਾਣਾ ਚਾਹੀਦਾ ਬਣਾ ਕੇ ਤਾਂ।
ਆਹ ਵਾ ਕਰੇਲੇ ਜੀ, ਆਹ ਚਿੱਬੜ ਹੈ ਜੀ ਤਿੰਨ ਤਰ੍ਹਾਂ ਦਾ ਜੀ।
ਸੋ ਆ ਲਓ ਜੀ।
ਬੀਜ ਬੀਜ ਮਿਲ ਜਾਏਗਾ ਇਹਦਾ?
ਹਾਂਜੀ ਹਾਂਜੀ, ਵੇਟ ਕਰ ਲਿਓ ਥੋੜਾ ਜਿਹਾ ਜੀ।
ਹਾਂਜੀ ਹਾਂਜੀ।
ਹੋ ਗਿਆ ਜੀ
ਅੱਛਾ, ਆਹ ਦੇਖਿਓ ਭਾਜੀ, ਕੋਈ ਇਹਨੂੰ ਅਸੀਂ ਪਰਮਲ ਤੇ ਵੀਡੀਓ ਪਾਈ ਸੀ, ਆਹ ਪਰਮਲ ਆ। ਹੁਣ ਤੁਸੀਂ ਪਰਮਲ ਦੇਖ ਲਓ ਤੇ ਚਿੱਬੜ ਦੇਖ ਲਓ। ਚਿੱਬੜ ਤੁਹਾਨੂੰ ਇੱਥੇ ਦੋ ਦੇ ਤਿੰਨ ਤਰ੍ਹਾਂ ਦੇ ਦਿਸ ਪੈਣੇ ਆ, ਤੇ ਆਹ ਪਰਮਲ ਆ।
ਤਿੰਨ ਤਰ੍ਹਾਂ ਦਾ ਜੀ।
ਪਰਮਲ ਤੇ ਚਿੱਬੜ 'ਚ ਕਿੰਨਾ ਫਰਕ ਆ? ਫੈਮਿਲੀ ਇੱਕ ਹੋ ਸਕਦੀ ਆ, ਪਰ ਇਹ ਹੈਗੇ ਅਲੱਗ ਆ। ਕਿਉਂ ਜੀ?
ਸਾਡੇ ਇਹ ਜੀ ਇੱਕ ਕੁਦਰਤੀ ਖੁਰਾਕ ਸੀ ਜੀ, ਜੋ ਸਾਨੂੰ ਕੁਦਰਤ ਨੇ ਦਿੱਤੀ ਸੀ। ਕਈ ਬਿਮਾਰੀਆਂ ਨੂੰ ਦੂਰ ਕਰਨ ਦੀ ਸਮਰੱਥਾ ਦੇ ਵਿੱਚ ਚਿੱਬੜ ਦੇ, ਪਰ ਅਸੀਂ ਇਹਨੂੰ ਅਵਾਰਾ ਹੀ ਸਮਝਦੇ। ਸਾਨੂੰ ਕੁਦਰਤ ਦੇਈ ਜਾਂਦੀ ਆ ਜੀ, ਪਰ ਅਸੀਂ ਸਪਰੇਅ ਨਾਲ ਇਹਨੂੰ ਮਾਰੀ ਜਾ ਰਹੇ ਹਾਂ ਜੀ। ਜੇ ਹੁਣ ਵੀ ਅਸੀਂ ਤੰਦਰੁਸਤ ਪੂਰਾ ਹੋਣਾ ਚਾਹੁੰਦੇ ਹਾਂ।
ਨਹੀਂ ਸਾਡੇ
ਤੇਰੀ ਪੱਥਰੀ ਨਹੀਂ ਬਣਦੀ ਜਾਂ ਚਿੱਬੜ ਖਾਂਦੇ।
ਹਾਂਜੀ ਹਾਂਜੀ, ਚਟਨੀ ਖਾ ਬਹੁਤ ਚੀਜ਼ਾਂ ਨੂੰ ਇਹ ਜੀ ਮਤਲਬ ਲਾਹੇਵੰਦ ਆ ਜੀ।
ਬਿਲਕੁਲ ਜੀ। ਔਰ ਸਾਡੇ
ਚਟਨੀ ਪਾ ਕੇ ਖਾ ਲਓ।
ਹਾਂਜੀ, ਜਿਹੜੇ ਸਾਨੂੰ ਕੁਦਰਤ ਨੇ ਦੇ ਦਿੱਤੀਆਂ ਜੀ।
ਸਾਡੇ ਮਾਲਵੇ ਵਾਲੇ ਜਿਹੜੇ ਆ ਨਾ ਜੀ, ਉਹ ਇਸ ਚਿੱਬੜਾਂ ਨੂੰ ਹਜੇ ਵੀ ਵਰਤਦੇ ਆ, ਉਹ ਇਹਦੀਆਂ ਚਟਣੀਆਂ ਵੀ ਖਾਂਦੇ ਆ, ਉਹ ਇਹਨੂੰ ਵਰਤ ਰਿਹਾ, ਪਰ ਵੱਡੇ ਪੱਧਰ ਤੇ ਸਾਡੇ ਦੁਆਬੇ ਨੇ ਛੱਡ ਦਿੱਤਾ ਹਨਾ।
ਹਾਂਜੀ
ਬਾਕੀ ਮਾਝੇ ਵਾਲਾ ਦਾ ਮੈਨੂੰ ਪਤਾ ਨਹੀਂ, ਪਰ ਸਾਡੇ ਦੁਆਬੇ 'ਚ ਬਹੁਤ ਟ੍ਰੈਂਡ ਘਟ ਗਿਆ, ਕਿਉਂਕਿ ਵੱਟਾਂ ਤੇ ਹੀ ਛੱਡਿਆ ਹੀ ਨਹੀਂਗਾ, ਸਪਰੇਆਂ ਹੀ ਇੰਨੀਆਂ ਜ਼ਿਆਦੀਆਂ ਨੇ, ਫਿਰ ਰਹਿੰਦਾ
ਕੈਮੀਕਲ ਪਾਉਂਦੇ ਨੇ, ਫਿਰ ਰਹਿੰਦਾ ਨਹੀਂ ਇਹ।
ਹਾਂਜੀ, ਇਹ ਆਹ ਵਾ ਜੀ, ਇੰਨੇ ਗੁਣਕਾਰੀ ਆ ਜੀ, ਕੋਈ ਇਹਨੂੰ ਲੋੜ ਨਹੀਂ, ਕੋਈ ਦਵਾਈ ਦੀ ਨਹੀਂ, ਕੋਈ ਸਪਰੇਅ ਦੀ ਨਹੀਂ।
ਕੁਛ ਨਹੀਂਗਾ। ਬਿਨਾਂ ਸ਼ੱਕ।
ਜਿੱਥੇ ਮਰਜ਼ੀ ਲਾ ਦਿਓ, ਭਾਵੇਂ ਪੰਜ ਸਾਲ ਬੇਲ ਲੱਗੀ ਰਵੇ, ਇਹਨੂੰ ਲੱਗਦੇ ਰਹਿਣੇ ਆ ਜੀ। ਬਹੁਤ ਹੀ ਗੁਣਕਾਰੀ ਸਬਜ਼ੀ ਆ ਜੀ ਇਹ ਵੀ, ਕਈ ਬਿਮਾਰੀਆਂ ਨੂੰ ਖਤਮ ਕਰਦੀ ਸਾਡੇ ਸਰੀਰ ਨੂੰ, ਇੱਕ ਤਾਕਤ ਦਾ ਖਜ਼ਾਨਾ ਹੈ।
ਸੋ ਲਓ ਜੀ।